ਤੇ ਤੁਸੀਂ ਵੇਖ ਰਹੇ ਹੋ ਜੀ ਪੁਰਾਣਾ ਵਿਰਾਸਤੀ ਦਰਵਾਜ਼ਾ, ਪਿੰਡ ਬੱਸੀਆਂ, ਤਹਿਸੀਲ Jagrawan, ਜ਼ਿਲ੍ਹਾ Ludhiana. ਤੇ ਮਾਲਵੇ ਦੇ ਲਗਭਗ ਪੁਰਾਣੇ ਵੱਡੇ ਪਿੰਡਾਂ ਦੇ ਆਲੇ ਦੁਆਲੇ ਦੀਵਾਰ ਔਰ ਦਰਵਾਜ਼ੇ ਹੁੰਦੇ ਸਨ, ਚਾਰੇ ਪਾਸੇ ਇੱਕ ਇੱਕ ਦਰਵਾਜ਼ਾ। ਇਹ ਪਿੰਡ ਬੱਸੀਆਂ ਦਾ ਮੇਨ ਦਰਵਾਜ਼ਾ ਹੈ ਜੀ। ਤੇ ਦੇਖੋ, ਲਗਭਗ ਕਾਫੀ ਲੰਮਾ ਚੌੜਾ ਦਰਵਾਜ਼ਾ ਹੈ। ਤੇ ਮਾਲਵੇ ਵਿੱਚ ਪਿੰਡ ਦੀ ਸੁਰੱਖਿਆ ਵਾਸਤੇ ਹੀ ਦੀਵਾਰ ਪਿੰਡ ਦੇ ਆਲੇ ਦੁਆਲੇ ਹੁੰਦੀ ਸੀ ਔਰ ਬਣਾਏ ਹੁੰਦੇ ਸਨ ਦਰਵਾਜ਼ੇ। ਤੇ ਪਿੰਡ ਬੱਸੀਆਂ ਬੜਾ ਹੀ ਮਸ਼ਹੂਰ ਪਿੰਡ ਹੈ, ਇਹ ਕਸਬਾ ਹੈ ਛੋਟਾ। ਇਹੋ ਹੀ ਬੱਸੀਆਂ ਹੈ ਜਿੱਥੇ ਪੰਜਾਬ ਦੇ ਆਖਰੀ ਸ਼ਾਸਕ ਮਹਾਰਾਜਾ ਦਲੀਪ ਸਿੰਘ ਨੂੰ ਪੰਜਾਬ ਵਿੱਚ ਆਖਰੀ ਵਾਰ ਰੱਖਿਆ ਗਿਆ ਸੀ। ਇੱਥੇ ਨੇੜੇ ਹੀ ਜਿਹੜਾ ਹੈ ਰੈਸਟ ਹਾਊਸ ਹੈ, ਜਿੱਥੇ ਉਹਨਾਂ ਨੂੰ ਰੱਖਿਆ ਗਿਆ ਸੀ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਇਹ ਵਿਰਾਸਤੀ ਦਰਵਾਜ਼ਾ। ਆਓ, ਉਹੀ ਛੱਤ ਤੇ ਇਹ ਆਸੇ ਪਾਸੇ ਬਰਾਮਦੇ ਬਣੇ ਹੋਏ ਹਨ, ਜਿੱਥੇ ਪਿੰਡ ਦੇ ਬਜ਼ੁਰਗ ਤੇ ਹੋਰ ਨੌਜਵਾਨ ਦੁਪਹਿਰ ਵੇਲੇ, ਸਿਖਰ ਦੁਪਹਿਰ ਵੇਲੇ ਗਰਮੀਆਂ ਵਿੱਚ ਆ ਕੇ ਬੈਠਦੇ ਹਨ ਔਰ ਇੱਥੇ ਰਵਾਇਤੀ ਗੇਮ ਤਾਸ਼ ਵਗੈਰਾ ਖੇਡਦੇ ਹਨ। ਤੇ ਇਹ ਦੇਖੋ ਦੂਸਰਾ ਪਾਸਾ ਦਰਵਾਜ਼ੇ ਦਾ। ਪਿੰਡ ਬੱਸੀਆਂ, ਜ਼ਿਲ੍ਹਾ Ludhiana, ਜਾਂ ਕਹਿ ਲਓ ਪਿੰਡ ਦੀ ਸੱਥ। ਇਹ ਪਿੰਡ ਦੀ ਸੱਥ ਹੈ, ਇੱਥੇ ਹੀ ਜੁੜਦੇ ਹਨ ਸਾਰੇ ਪਿੰਡ ਵਾਸੀ ਸਵੇਰੇ ਟਾਈਮ।